ਦੋਸਤੋ, ਇੱਕ ਗਰੋਸਰੀ ਸਟੋਰ ਦੇ ਉੱਪਰ ਕਿਸੇ ਕੰਮ ਕਰਨ ਵਾਲੇ ਵਿਅਕਤੀ ਨੂੰ ਦਸ ਤੋਂ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲਦੀ ਹੈ। ਇਸੇ ਤਰ੍ਹਾਂ ਜੇਕਰ ਆਪਾਂ ਡਰਾਈਵਰ ਦੀ ਗੱਲ ਕਰ ਲਈਏ ਤਾਂ ਇੱਕ ਡਰਾਈਵਰ ਨੂੰ ਦਸ, ਬਾਰਾਂ, ਪੰਦਰਾਂ ਹਜ਼ਾਰ ਰੁਪਏ ਮਹੀਨਾ ਹੀ ਮਿਲਦੇ ਹਨ ਅਤੇ ਇੱਕ ਨਿੱਜੀ ਸਕੂਲ ਦੇ ਟੀਚਰ ਨੂੰ ਵੀ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਵਿੱਚ ਹੀ ਤਨਖਾਹ ਮਿਲਦੀ ਹੈ ਅਤੇ ਇੰਨੇ ਘੱਟ ਪੈਸਿਆਂ ਦੇ ਨਾਲ ਇਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਪਰੰਤੂ ਹੁਣ ਇੱਕ ਐਪ ਆਈ ਹੈ ਅਤੇ ਉਸ ਐਪ ਦੇ ਨਾਲ ਤੁਸੀਂ ਪੰਜਾਹ ਹਜ਼ਾਰ ਰੁਪਏ ਮਹੀਨਾ ਤੱਕ ਵੀ ਕਮਾ ਸਕਦੇ ਹੋ ਅਤੇ ਬਹੁਤ ਹੀ ਸੌਖਾ ਤਰੀਕਾ ਹੈ। ਇਸ ਐਪ ਨੂੰ ਕੇਵਲ ਇੰਸਟਾਲ ਕਰਨਾ ਹੈ ਅਤੇ ਤੁਹਾਨੂੰ ਦੋ ਤਿੰਨ ਸੌ ਚਾਰ ਸੌ ਰੁਪਏ ਦੀ ਕੁੱਲ ਜ਼ਰੂਰਤ ਹੈ, ਉਸ ਤੋਂ ਬਾਅਦ ਤੁਹਾਡੀ ਇਨਕਮ ਸ਼ੁਰੂ ਹੋ ਜਾਵੇਗੀ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਇਹ ਤਨਖਾਹ ਵਾਲੀ ਦੱਸੀਆਂ ਗਈਆਂ ਸਾਰੀ ਗੱਲਾਂ ਠੀਕ ਹੈ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਬਹੁਤ ਘੱਟ ਪੈਸਿਆਂ ਦੇ ਉੱਪਰ ਕੰਮ ਕਰ ਰਹੇ ਹਨ ਅਤੇ ਗੁਜ਼ਾਰਾ ਕਰ ਰਹੇ ਹਨ ਅਤੇ ਹਰੇਕ ਵਿਅਕਤੀ ਆਪਣੀ ਆਮਦਨ ਨੂੰ ਵਧਾਉਣਾ ਚਾਹ ਰਿਹਾ ਹੈ ਅਤੇ ਸੌਖੇ ਤਰੀਕੇ ਦੇ ਨਾਲ ਪੈਸੇ ਵੀ ਕਮਾਉਣਾ ਚਾਹੁੰਦਾ ਹੈ। ਤਾਂ ਮੈਨੂੰ ਇਸ ਐਪ ਦੇ ਬਾਰੇ ਵਿੱਚ ਪਤਾ ਲੱਗਿਆ ਸੀ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਜ਼ਰੂਰ ਕੀਤੀ ਜਾਵੇ। ਹੋਇਆ ਕੀ ਹੈ, ਮੈਂ ਆਪਣੇ ਸੋਸ਼ਲ ਮੀਡੀਆ ਨੈਟਵਰਕ ਦੇ ਉੱਪਰ ਕੰਮ ਕਰ ਰਿਹਾ ਸੀ ਤਾਂ ਮੇਰੇ ਅੱਖਾਂ ਸਾਹਮਣੇ ਇੱਕ ਵੱਡੇ ਚੈਨਲ ਦੀ ਮਸ਼ਹੂਰੀ ਆ ਜਾਂਦੀ ਹੈ ਅਤੇ ਉਸ ਦੇ ਵਿੱਚ ਉਸ ਵੱਡੇ ਚੈਨਲ ਦਾ ਲੋਗੋ ਵੀ ਲੱਗਿਆ ਹੋਇਆ ਸੀ ਅਤੇ ਵਿੱਚ ਲੋਕਾਂ ਦੀ ਬਾਈਟਾਂ ਵੀ ਚੱਲ ਰਹੀਆਂ ਸੀ। ਜਦੋਂ ਪੱਤਰਕਾਰ ਉਹਨਾਂ ਲੋਕਾਂ ਨੂੰ ਸਵਾਲ ਪੁੱਛਦਾ ਹੈ ਕਿ ਤੁਸੀਂ ਇਸ ਐਪ ਰਾਹੀਂ ਕਿੰਨੇ ਪੈਸੇ ਕਮਾ ਰਹੇ ਹੋ, ਤਾਂ ਕੋਈ ਲੱਖ ਰੁਪਏ ਦੱਸ ਰਿਹਾ ਹੈ, ਕੋਈ ਦੋ ਲੱਖ ਦੱਸ ਰਿਹਾ ਹੈ ਤੇ ਕੋਈ ਤਿੰਨ ਲੱਖ ਦੱਸ ਰਿਹਾ ਹੈ। ਉਸ ਵੀਡੀਓ ਦੇ ਵਿੱਚ ਅਨੰਤ ਅੰਬਾਨੀ ਵੀ ਗੱਲ ਕਰ ਰਹੇ ਹਨ ਅਤੇ ਕਥਿਤ ਤੌਰ ਦੇ ਉੱਪਰ ਉਹ ਦੱਸ ਰਹੇ ਹਨ ਕਿ ਉਹਨਾਂ ਦੀ ਯੋਜਨਾਵਾਂ ਕੀ ਹੈ ਅਤੇ ਉਸੇ ਵੀਡੀਓ ਦੇ ਵਿੱਚ ਚੈਨਲ ਦਾ ਐਂਕਰ ਵੀ ਦੱਸ ਰਿਹਾ ਹੈ, ਪੱਤਰਕਾਰ ਵੀ ਦੱਸ ਰਿਹਾ ਹੈ ਕਿ ਫਟਾਫਟ ਇਸ ਨੂੰ ਤੁਸੀਂ ਡਾਊਨਲੋਡ ਕਰ ਲਓ, ਕਿਉਂਕਿ ਐਕਸਪਰਟ ਦੀ ਰਾਏ ਹੈ ਕਿ ਇਹ ਐਪਲੀਕੇਸ਼ਨ ਦੀ ਰਜਿਸਟ੍ਰੇਸ਼ਨ ਬੰਦ ਹੋ ਜਾਵੇਗੀ। ਜਦੋਂ ਮੈਂ ਸਕਰੋਲ ਕਰਕੇ ਅੱਗੇ ਜਾਂਦਾ ਤਾਂ ਮੈਨੂੰ ਇੱਕ ਹੋਰ ਮਸ਼ਹੂਰੀ ਦਿਖਦੀ ਹੈ। ਉਸ ਦੇ ਵਿੱਚ ਖੁਦ ਮੁਕੇਸ਼ ਅੰਬਾਨੀ ਦੱਸ ਰਹੇ ਹੈ ਕਿ ਉਹਨਾਂ ਦੇ ਵੱਲੋਂ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਗਿਆ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਵਾਂਗ ਤੁਸੀਂ ਵੀ ਅਮੀਰ ਬਣ ਜਾਓ ਅਤੇ ਉਹ ਆਖ ਰਹੇ ਹੈ ਕਿ ਇਸ ਐਪਲੀਕੇਸ਼ਨ ਨੂੰ ਹੁਣੇ ਡਾਊਨਲੋਡ ਕਰਕੇ ਉਹਨਾਂ ਦੇ ਵੱਲੋਂ ਭੇਜਿਆ ਗਿਆ ਬੋਨਸ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਆਓ ਫਿਰ ਹੁਣ ਆਪਾਂ ਪਹਿਲਾਂ ਇਸ ਮਸ਼ਹੂਰੀ ਨੂੰ ਵੀ ਦੇਖ ਲੈਂਦੇ ਹਾਂ।
Glad to see you, my friend. You have a chance to become rich like me. My team and I have created a game that will help everyone succeed. All you need is a little persistence and a couple of hours a day. Place one bet less, the second more, and so increase your chances of winning. Install now and get a unique bonus from me.
ਮੈਂ ਸਕਰੋਲ ਕਰਕੇ ਹੋਰ ਹੇਠਾਂ ਜਾਂਦਾ ਤਾਂ ਮੈਨੂੰ ਇੱਕ ਹੋਰ ਮਸ਼ਹੂਰੀ ਦਿਖਦੀ ਹੈ। ਉਸ ਦੇ ਵਿੱਚ ਫਿਰ ਕਥਿਤ ਤੌਰ ਦੇ ਉੱਪਰ ਅਨੰਤ ਅੰਬਾਨੀ ਕਹਿ ਰਹੇ ਹੈ ਕਿ ਪਿਛਲੇ ਮਹੀਨੇ ਲੋਕਾਂ ਨੇ ਇਸ ਐਪ ਦੁਆਰਾ ਪੈਸੇ ਜਿੱਤਣ ਤੋਂ ਬਾਅਦ ਤਿੰਨ ਅਰਬ ਰੁਪਏ ਕਢਵਾਏ ਹਨ। ਉਹ ਆਖ ਰਹੇ ਹਨ ਕਿ ਲੋਕਾਂ ਨੂੰ ਅਮੀਰ ਬਣਾਉਣ ਦੇ ਲਈ ਉਹਨਾਂ ਦੇ ਵੱਲੋਂ ਇਸ ਐਪ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਆਓ ਫਿਰ ਆਪਾਂ ਅੱਗੇ ਵਧਣ ਤੋਂ ਪਹਿਲਾਂ ਇਸ ਮਸ਼ਹੂਰੀ ਨੂੰ ਵੀ ਦੇਖ ਲਈਏ।
मैं एक अर्थशास्त्री हूँ, मैं स्पष्ट आंकड़े देख रहा हूँ। कैशियर को दस हज़ार रुपये मिलते हैं, ड्राइवर को पंद्रह हज़ार, शिक्षक को बीस हज़ार। ये बहुत कम है। जब हमने एविएटर बाय अंबानी बनाया तो विचार सरल था। हम एक ऐसा टूल देना चाहते थे जो शिक्षा, संपर्क या बड़ी शुरुआती पूंजी पर निर्भर न हो। सब कुछ सरल है। विमान लॉन्च किया, सही समय पर बटन दबाया और अपनी बेट को एक्स दो, एक्स दस, एक्स एक सौ गुना कर दिया। पिछले महीने एविएटर में लोगों ने तीन अरब रुपए निकाले। यह असली पैसा है जो किसी ने कमाया है। अगर आप कोशिश करना चाहते हैं, इस वीडियो के नीचे लिंक है। सब कुछ आपके हाथ में है।
ਦੋਸਤੋ, ਬੜੀ ਇੰਟਰਸਟਿੰਗ ਹੈਗੀ ਅੱਜ ਦੀ ਇਹ ਵੀਡੀਓ। ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਹੁਣ ਅਮੀਰ ਬਣਨਾ ਤਾਂ ਹਰੇਕ ਵਿਅਕਤੀ ਚਾਹੁੰਦਾ ਹੈ ਅਤੇ ਹਰੇਕ ਵਿਅਕਤੀ ਇਹ ਵੀ ਚਾਹੁੰਦਾ ਕਿ ਉਹ ਸੌਖੇ ਤਰੀਕੇ ਦੇ ਨਾਲ ਅਮੀਰ ਬਣ ਜਾਵੇ। ਇਸ ਕਰਕੇ ਬਹੁਤ ਸਾਰੇ ਲੋਕ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਵੀ ਕਰ ਰਹੇ ਹਨ। ਪਰੰਤੂ ਹੁਣ ਵਾਰੀ ਹੈ ਇਸ ਐਪਲੀਕੇਸ਼ਨ ਦੀ ਸੱਚਾਈ ਜਾਣਨ ਦੇ ਬਾਰੇ, ਕਿਉਂਕਿ ਮੈਂ ਜਦੋਂ ਇਸ ਐਪਲੀਕੇਸ਼ਨ ਦੀ ਮਸ਼ਹੂਰੀਆਂ ਦੇਖੀਆਂ ਸੀ ਤਾਂ ਮੈਂ ਉਸ ਤੋਂ ਬਾਅਦ ਇਸ ਦੀ ਸੱਚਾਈ ਜਾਣਨ ਦੇ ਬਾਰੇ ਘੋਖ ਕੀਤੀ ਹੈ। ਤਾਂ ਮੈਂ ਜਿਹੜੇ ਪੈਮਾਨਿਆਂ ਤੋਂ ਘੋਖ ਕੀਤੀ ਹੈ, ਪਹਿਲਾਂ ਉਹ ਪੈਮਾਨਿਆਂ ਦੀ ਗੱਲ ਕਰ ਲੈਂਦੇ ਹਾਂ। ਦੋਸਤੋ, ਜੇਕਰ ਮੁਕੇਸ਼ ਅੰਬਾਨੀ ਜਾਂ ਅਨੰਤ ਅੰਬਾਨੀ, ਜੋ ਇੱਕ ਵੱਡੇ ਉਦਯੋਗਿਕ ਘਰਾਣੇ ਦੇ ਨਾਲ ਸੰਬੰਧ ਰੱਖਦੇ ਹੈ, ਉਹਨਾਂ ਦੇ ਵੱਲੋਂ ਕੋਈ ਇਹੋ ਜਿਹੀ ਪ੍ਰੋਜੈਕਟ ਨੂੰ, ਨਵੇਂ ਪ੍ਰੋਜੈਕਟ ਨੂੰ ਲਾਂਚ ਕਰਨਾ ਹੁੰਦਾ ਤਾਂ ਉਹਨਾਂ ਦੇ ਕੋਲ ਆਪਣਾ ਪਲੇਟਫਾਰਮ ਹੈਗਾ, ਬਹੁਤ ਵੱਡਾ ਨੈਟਵਰਕ ਹੈਗਾ, ਉਹ ਬਕਾਇਦਾ ਉਸ ਨੂੰ ਲਾਂਚ ਕਰਕੇ ਹੀ ਮਾਰਕੀਟ ਦੇ ਵਿੱਚ ਉਤਾਰਦੇ ਆ। ਤਾਂ ਉਹਨਾਂ ਨੂੰ ਸਿੱਧਾ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਹੋ ਜਿਹੇ ਪ੍ਰੋਜੈਕਟ ਲਾਂਚ ਕਰਨ ਦੀ ਜ਼ਰੂਰਤ ਨਹੀਂ, ਨੰਬਰ ਇੱਕ ਤਾਂ। ਨੰਬਰ ਦੋ, ਹੁਣ ਅਜਿਹਾ ਉਹਨਾਂ ਦਾ ਕਿਹੜਾ ਬਿਜ਼ਨਸ ਹੋ ਸਕਦਾ ਹੈ ਜਿਸ ਦੇ ਵਿੱਚ ਉਹ ਕੋਈ ਐਪਲੀਕੇਸ਼ਨ ਨੂੰ ਲਾਂਚ ਕਰਨ ਅਤੇ ਉਸ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਤਿੰਨ ਅਰਬ ਰੁਪਏ ਲੋਕਾਂ ਦੇ ਵਿੱਚ ਵੰਡ ਦੇਣ? ਤਾਂ ਮਤਲਬ ਕਿ ਤਿੰਨ ਅਰਬ ਤੋਂ ਵੱਧ ਉਹਨਾਂ ਨੇ ਕਮਾਈ ਕੀਤੀ ਹੋਵੇਗੀ ਤਾਂ ਹੀ ਤਿੰਨ ਅਰਬ ਵੰਡਿਆ ਹੋਵੇਗਾ। ਹੁਣ ਇਹ ਰਕਮ ਵੀ ਸਵਾਲ ਪੈਦਾ ਕਰਦੀ ਹੈ। ਹੁਣ ਨੰਬਰ ਤਿੰਨ, ਤੁਸੀਂ ਇੱਕ ਵਾਰੀ ਨਜ਼ਰ ਮਾਰੋ ਇਹਨਾਂ ਮਸ਼ਹੂਰੀਆਂ ਵਾਲੇ ਚੈਨਲਾਂ ਦੇ ਉੱਪਰ, ਜਿਹੜੇ ਚੈਨਲ ਇਹ ਮਸ਼ਹੂਰੀ ਕਰ ਰਹੇ ਹਨ। ਨੰਬਰ ਇੱਕ ਤੇ ਆਪਾਂ ਤੁਹਾਨੂੰ ਵੀਡੀਓ ਦਿਖਾਈ ਕਿ ਇੱਕ ਵੱਡੇ ਚੈਨਲ ਦਾ ਲੋਗੋ ਲੱਗਿਆ ਹੋਇਆ ਹੈ। ਆਹ ਦੇਖੋ, ਇਸ ਵੀਡੀਓ ਦੇ ਵਿੱਚ ਆਜ ਤੱਕ ਦਾ ਲੋਗੋ ਲੱਗਿਆ ਹੋਇਆ, ਲੇਕਿਨ ਇਸ ਵੀਡੀਓ ਦੇ ਵਿੱਚ ਜੋ ਬਾਈਟਾਂ ਚੱਲ ਰਹੀਆਂ ਹੈਗੀਆਂ ਉਹ ਕਿਸੇ ਹੋਰ ਚੈਨਲ ਦੇ ਲੋਗੋ ਲਗਾ ਕੇ ਚੱਲ ਰਹੀਆਂ ਨੇ। ਇਸ ਤੋਂ ਸਿੱਧਾ ਲੱਗਦਾ ਹੈ ਕਿ ਇਹ ਵੀਡੀਓ ਫੇਕ ਹੋ ਸਕਦੀ ਹੈ, ਕਿਉਂਕਿ ਕੋਈ ਵੀ ਵੱਡਾ ਚੈਨਲ ਜਦੋਂ ਲੋਕਾਂ ਦੀ ਬਾਈਟ ਚਲਾਉਂਦਾ ਹੈ ਤਾਂ ਫਿਰ ਉਹ ਆਪਣੇ ਲੋਗੋ ਦੇ ਨਾਲ ਚਲਾਉਂਦਾ, ਨਾ ਕਿ ਕਿਸੇ ਹੋਰ ਚੈਨਲ ਦੇ ਲੋਗੋ ਦੇ ਨਾਲ। ਹੁਣ ਕੁੱਲ ਮਿਲਾ ਕੇ ਇਹ ਤੁਹਾਨੂੰ ਭਰਮਾਉਣ ਦੇ ਲਈ ਇੱਕ ਐਪ ਦੀ ਮਸ਼ਹੂਰੀ ਕੀਤੀ ਜਾ ਰਹੀ ਹੈ ਅਤੇ ਤੁਹਾਡੇ ਕੋਲੋਂ ਪੈਸੇ ਠੱਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਚੌਥਾ ਪੁਆਇੰਟ ਹੈ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤੁਹਾਨੂੰ ਕਿਸੇ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ, ਤੁਹਾਨੂੰ ਤਿੰਨ ਸੌ ਚਾਰ ਸੌ ਰੁਪਏ ਦੀ ਕੁੱਲ ਜ਼ਰੂਰਤ ਹੈ। ਤੁਸੀਂ ਐਪਲੀਕੇਸ਼ਨ ਡਾਊਨ ਕਰਨ ਤੋਂ ਬਾਅਦ ਪੰਜਾਹ ਸੱਠ ਹਜ਼ਾਰ ਰੁਪਏ ਉਸ ਤੋਂ ਵੱਧ ਵੀ ਕਮਾ ਸਕਦੇ ਹੋ ਮਹੀਨੇ ਦਾ। ਤਾਂ ਫਿਰ ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਗੱਲ ਹੈ, ਕਿਉਂਕਿ ਕੋਈ ਵੀ ਨੌਕਰੀ ਹਾਸਲ ਕਰਨੀ ਹੈ ਤਾਂ ਤੁਹਾਨੂੰ ਕੁਆਲੀਫਿਕੇਸ਼ਨ ਦੀ ਜ਼ਰੂਰਤ ਪੈਂਦੀ ਹੈ ਅਤੇ ਜੇਕਰ ਕੋਈ ਬਿਜ਼ਨਸ ਕਰਨਾ ਤਾਂ ਤੁਹਾਨੂੰ ਘੱਟੋ ਘੱਟ ਪੈਸੇ ਲਗਾਉਣ ਦੀ ਤਾਂ ਜ਼ਰੂਰਤ ਪਏਗੀ ਹੀ ਪਏਗੀ। ਤਾਂ ਫਿਰ ਜੇਕਰ ਤੁਹਾਨੂੰ ਪੈਸਾ ਵੀ ਨਹੀਂ ਤੁਹਾਡੇ ਕੋਲ ਲਗਵਾਇਆ ਜਾ ਰਿਹਾ ਤੇ ਤੁਹਾਡੇ ਕੋਲ ਕੋਈ ਕੁਆਲੀਫਿਕੇਸ਼ਨ ਵੀ ਹੈ ਨਹੀਂ, ਕੋਈ ਤਜਰਬਾ ਵੀ ਹੈ ਨਹੀਂ, ਤਾਂ ਫਿਰ ਤੁਸੀਂ ਕਿਸ ਤਰ੍ਹਾਂ ਕੋਈ ਕੰਮ ਦੀ ਸ਼ੁਰੂਆਤ ਕਰ ਸਕਦੇ ਹੋ?
ਨੰਬਰ ਪੰਜ ਪੁਆਇੰਟ ਹੈ ਕਿ ਇਹ ਜਿੰਨੀਆਂ ਵੀ ਮਸ਼ਹੂਰੀਆਂ ਚੱਲ ਰਹੀਆਂ ਨੇ, ਉਹ ਸਪਾਂਸਰ ਕਰਕੇ ਚੱਲ ਰਹੀਆਂ ਨੇ ਅਤੇ ਇਹਨਾਂ ਦੇ ਚੈਨਲ ਦੇ ਨਾਮ ਵੀ ਅਜੀਬ ਨੇ, ਕਿਉਂਕਿ ਹੋ ਸਕਦਾ ਕਿ ਇਹ ਹਿੰਦੁਸਤਾਨ ਤੋਂ ਬਾਹਰ ਤੋਂ ਚੱਲ ਰਹੀਆਂ ਹੋਣ ਅਤੇ ਤੁਹਾਨੂੰ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰਵਾ ਕੇ ਤੁਹਾਡੇ ਕੋਲੋਂ ਥੋੜ੍ਹੇ ਥੋੜ੍ਹੇ ਪੈਸੇ ਵੀ ਲੁੱਟੇ ਜਾ ਸਕਦੇ ਹੈ ਅਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਡਾ ਕੋਈ ਡਾਟਾ ਵੀ ਚੋਰੀ ਕਰ ਲਿਆ ਜਾਵੇ। ਸੋ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਸਫਲਤਾ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ, ਉਸੇ ਤਰ੍ਹਾਂ ਪੈਸੇ ਕਮਾਉਣ ਦਾ ਵੀ ਕੋਈ ਸ਼ਾਰਟਕਟ ਨਹੀਂ ਹੁੰਦਾ। ਸੋ ਤੁਹਾਨੂੰ ਸਤਰਕ ਹੋਣ ਦੀ ਜ਼ਰੂਰਤ ਹੈ। ਸੋ ਪੈਸੇ ਦੇ ਲਾਲਚ ਵਿੱਚ ਆ ਕੇ ਇਹੋ ਜਿਹੇ ਲੋਕਾਂ ਦੇ ਧੋਖੇ ਦਾ ਸ਼ਿਕਾਰ ਹੋਣ ਤੋਂ ਵੀ ਬਚਣ ਦੀ ਤੁਹਾਨੂੰ ਜ਼ਰੂਰਤ ਹੈ। ਤਾਂ ਫਿਰ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।